ਇਸ ਜਿਹੜਾ ਹੈਗਾ ਸਾਡਾ ਇੱਕ ਤਾਂ ਸਾਡੇ ਜਿਹੜੀ ਹੈਗੀ ਆ ਪ੍ਰਾਈਵੇਟ ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ ਇਹਨਾਂ ਦੇ ਨਾਲ ਤਰਨਜੀਤ ਨਰਮਣਾ ਜੀ ਨੇ ਇਹਦੇ ਨਾਲ ਸਾਡਾ ਜਿਹੜਾ ਰੋਡ ਸੇਫਟੀ ਮੰਥ ਚੱਲਦਾ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇਹ ਹਰ ਸਾਲ ਜਿਹੜੀ ਇਹ ਸੇਵਾ ਹੈਗੀ ਆ ਆਪਣੀ ਫ੍ਰੀ ਆਫ ਕੋਸਟ ਕਰਦੇ ਆ ਤਾਂ ਕਿ ਜਿਹੜੇ ਜਿਹੜੀ ਕੋਈ ਟ੍ਰੈਫਿਕ ਦਾ ਜਿਹੜਾ ਸਿਗਨਲ ਨੇ ਜਾਂ ਜਿਹੜੀ ਕੋਈ ਟ੍ਰੈਫਿਕ ਦੇ ਵਹੀਕਲਸ ਇਹਦੇ ਪਿਛਲੇ ਪਾਸੇ ਜਿਹੜਾ ਰਿਫਲੈਕਟਰਸ ਲਾਏ ਜਾਂਦੇ ਆ ਤਾਂ ਕਿ ਪਿੱਛੋਂ ਆ ਕੇ ਕੋਈ ਸਰਦੀਆਂ ਦੇ ਵਿੱਚ ਧੁੰਦ ਦੇ ਵਿੱਚ ਕੋਈ ਅਨਟੂਰਡ ਇਨਸੀਡੈਂਟ ਨਾ ਹੋ ਸਕੇ ਇਸ ਕਰਕੇ ਜਿਹੜੀ ਹੈਗੀ ਆ ਸਾਡੀ ਮੁਹਮਾ ਇਹ ਪੂਰਾ ਮੰਥ ਸਾਡਾ ਚੱਲਦਾ ਹੈ ਅਸੀਂ ਕੋਈ ਨਾ ਕੋਈ ਛੋਟਾ ਛੋਟਾ ਮਤਲਬ ਕਿ ਆਪਦਾ ਸੇਫਟੀ ਵਾਸਤੇ ਕੀ ਉਪਰਾਲੇ ਕੀਤੇ ਜਾ ਸਕਦੇ ਆ ਉਹਦੇ ਲਈ ਅਸੀਂ ਆਪਣਾ ਛੋਟਾ ਜਿਹਾ ਆਪਣਾ ਕਰਕੇ ਪ੍ਰੋਗਰਾਮ ਤੇ ਅਸੀਂ ਉਹ ਕਰਦੇ ਹੁੰਦੇ ਆ ਪਬਲਿਕ ਨੂੰ ਮੈਸੇਜ ਇਹ ਹੈ ਜੀ ਧੁੰਦਿਆ ਧੁੰਦ ਦੇ ਵਿੱਚ ਜਿਹੜਾ ਹੈਗਾ ਜਿੰਨਾ ਸਪੀਡ ਅਸੀਂ ਸਲੋ ਕਰਕੇ ਜਾ ਸਕਦੇ ਆ ਮਤਲਬ ਆਪਣੀ ਤੰਦਰੁਸਤੀ ਨਾਲ ਹੀ ਸਾਰਾ ਕੁਝ ਹੈ ਜੇ ਤੁਸੀਂ ਧੁੰਦ ਦੇ ਵਿੱਚ ਥੋੜਾ ਆਰਾਮ ਨਾਲ ਚਲੋਗੇ ਤੇ ਉਹਦੇ ਨਾਲ ਤੁਹਾਡੀ ਸੇਫਟੀ ਦੇ ਉੱਪਰ ਕੁਝ ਨਹੀਂ ਹੈਗਾ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹਦੇ ਡਾਕਟਰ ਐਸ ਪੀ ਸਿੰਘ ਉਹ ਭਰਾਏ ਹੁਣੀ ਮੁਖੀ ਨੇ ਦबई ਦੇ ਅਦਜੁਗੇ ਉਹਗੇ ਅਦਜੋਗਪਤੀ ਨੇ ਜੀ ਹਰ ਸਾਲ ਜਣ ਦੀ ਤਕਰੀਬਨ ਪੰਜਾਬ ਦੇ ਵਿੱਚ 2 ਤੋਂ 3 ਲੱਖ ਰਿਫਲੈਕਟਰ ਅਸੀਂ ਲਾਉਣੇ ਆ ਹਰਿਆਣਾ ਹਿਮਾਚਲ ਰਾਜਸਥਾਨ ਦਿੱਲੀ ਯੂਪੀ ਦਾ ਕੁਝ ਏਰੀਆ ਤੇ ਇਧਰ ਜੰਮੂ ਕਸ਼ਮੀਰ ਵਾਲੇ ਪਾਸੇ ਸਾਰੇ ਜਦੋਂ ਧੁੰਦ ਪੈਂਦੀ ਆ ਤੇ ਉਹ ਤੋਂ ਬਚਾ ਲਈਏ ਰਿਫਲੈਕਟਰ ਆ ਜਿਹੜਾ ਤੇ ਅੱਜ ਇਹ ਪਿਛਲੇ ਸਾਲ ਸਾਡੇ ਸ਼੍ਰੀ ਕੁਲਦੀਪ ਸਿੰਘ ਚੈਲ ਜੀ ਨੇ ਅਸ਼ੀਰਵਾਦ ਦੇ ਕੇ ਸ਼ੁਰੂ ਕਰਾਇਆ ਸੀ ਅੱਜ ਉਹਨਾਂ ਦੇ ਹੁਕਮਾਂ ਦੇ ਤਹਿਤ ਮੈਡਮ ਗੁਰਪ੍ਰੀਤ ਕੌਰ ਪUREWAL ਜੀ ਸਰਦਾਰ ਇਕਬਾਲ ਸਿੰਘ ਆਈਪੀਐਸ ਆਈਜੀ ਸਾਹਿਬ ਰਿਟਾਇਰਡ ਕਰਨਲ ਹਰਵੰਦ ਸਿੰਘ ਕਾਲੋਂ ਤਰਨਜੀਤ ਸਿੰਘ ਨਮਾਣਾ ਜੀ ਅੱਜ ਸਵੇਰ ਦੇ ਜਿੰਮੀ ਵਾਲੇ ਜਿੰਮੀ ਦੇ ਜਿੰਮੀ ਟਰੈਵਲ ਵਾਲੇ ਜਿਹੜੇ ਦਵਿੰਦਰ ਜੀ ਨੇ ਸਿੱਧੂ ਸਾਹਿਬ ਇਹ ਰਲ ਕੇ ਅੱਜ ਸਵੇਰ ਦੇ ਅਸੀਂ ਸ਼ੁਰੂ ਕਰਿਆ ਉਹਨਾਂ ਦੀ ਅਗਵਾਹੀ ਦੇ ਵਿੱਚ ਸਾਡੇ ਕੋਲੇ ਅੱਜ 5000 ਦਾ ਟਿੱਚਾ ਜੀ ਇੱਥੇ 5000 ਤੋਂ ਵੱਧ ਦਾ ਜਿੱਥੇ ਲਾਵਾਂਗੇ ਅਪਰਾਲੇ ਦਾ ਇਹ ਹੈ ਜੀ ਵੀ ਜੇ ਇੱਕ ਵੀ ਜਾਨ ਬਚਾ ਕੇ ਕਾਮਯਾਬ ਆਪਾਂ ਚ ਲੋਕ ਸਹਿਯੋਗ ਕਰ ਰਹੇ ਨੇ ਲੋਕ ਸਹਿਯੋਗ ਕਰ ਰਹੇ ਆ ਆਪਦੀ ਗੱਡੀ ਰੋਕ ਕੇ ਸਾਤੋਂ ਮੰਗ ਕੇ ਵੀ ਲੈ ਕੇ ਜਾਂਦੇ ਆ ਤੇ ਕਹਿੰਦੇ ਲਾ ਵੀ ਦਿਓ ਇਹ ਪੀਲਕੀ ਅਪੀਲ ਅਸੀਂ ਇਹ ਕਰਨੀ ਚਾਹੁੰਦੇ ਆਂ ਵੀ ਗੱਡੀ ਹੌਲੀ ਚਲਾਓ ਤੇ ਆਪਣੀਆਂ ਲਾਈਟਾਂ ਰੋਕਾਂ ਚੈੱਕ ਕਰਕੇ ਘਰੋਂ ਨਿਕਲੋ ਕਿਉਂਕਿ ਜਿੰਨੀ ਤੁਹਾਡੀ ਆਪਣੀ ਜਾਨ ਪਿਆਰੀ ਹੈ ਤੁਹਾਨੂੰ ਇੰਨੀ ਅਗਲੇ ਦੀ ਵੀ ਤੁਸੀਂ ਸਮਝ ਕੇ ਚੱਲੋ ਵੀ ਉਹ ਵੀ ਤੁਹਾਡੇ ਨੇ